ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਨਾ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗਿਆ। ਇਹ ਕਹਾਣੀ ਇੱਕ ਨਾਵਲ ਹੈ, ਅਸਲੀ ਇਨਸਾਨ ਦੀ ਕਹਾਣੀ। ਅਸਲੀ ਇਨਸਾਨ, ਇਸ ਨਾਵਲ ਦੇ ਵਿੱਚ ਦੂਜੇ ਵਿਸ਼ਵ ਯੁੱਧ ਦੇ ਇੱਕ ਸੋਵੀਅਤ ਯੂਨੀਅਨ ਦੇ ਹੀਰੋ ਦੀ ਗੱਲ ਕੀਤੀ ਗਈ ਹੈ। ਉਹ ਹੀਰੋ ਜਿਹਦਾ ਨਾਮ ਸੀ ਅਲੈਕਸੇਈ ਮਾਰਸੇਯੇਵ। ਅਲੈਕਸੀ ਮਾਰਸੇਯੇਵ ਇੱਕ ਪਾਇਲਟ ਸੀ। ਦੂਜੀ ਵਿਸ਼ਵ ਜੰਗ ਦੇ ਵਿੱਚ ਉਹ ਜਰਮਨ ਦੇ ਖਿਲਾਫ ਲੜ ਰਿਹਾ ਸੀ ਤੇ ਅਚਾਨਕ ਇੱਕ ਦਿਨ ਲੜਦਿਆਂ ਲੜਦਿਆਂ ਉਹਦੇ ਜਹਾਜ਼ ਨੂੰ ਦੁਸ਼ਮਣ ਯਾਨੀ ਕਿ ਜਰਮਨ ਸੱਟ ਲੈਂਦੇ ਨੇ ਅਤੇ ਜਿਸ ਇਲਾਕੇ ਦੇ ਵਿੱਚ ਉਹ ਡਿੱਗਦਾ ਹੈ, ਬੇਸ਼ੱਕ ਉੱਥੇ ਉਹਨੂੰ ਜਰਮਨ ਤਾਂ ਨਹੀਂ ਲੱਭ ਪਾਉਂਦੇ, ਪਰ ਉਹ ਅਠਾਰਾਂ ਦਿਨ ਕਿੱਦਾਂ ਆਪ ਦੀ ਜ਼ਿੰਦਾ ਦਿਲੀ ਦੇ ਨਾਲ, ਇੱਕ ਕਹਿ ਲਓ ਵੀ ਇੱਕ ਜ਼ਿੱਦ ਦੇ ਨਾਲ ਖੁਦ ਨੂੰ ਜਿਉਂਦਾ ਰੱਖਦਾ, ਕਿੰਨਾ ਹਾਲਾਤਾਂ ਨਾਲ ਜੂਝਦਾ, ਇੱਕ ਹੱਡੀਆਂ ਦਾ ਪਿੰਜਰ ਬਣ ਜਾਂਦਾ ਅਤੇ ਪਿੰਜਰ ਬਣਨ ਤੋਂ ਬਾਅਦ ਉਹ ਦੁਬਾਰਾ ਕਿੱਦਾਂ ਸਿਹਤਮੰਦ ਹੁੰਦਾ ਹੈ ਤੇ ਇਸ ਦੌਰਾਨ ਕਿੰਨੇ ਹੀ ਹੋਰ ਫੌਜੀਆਂ ਦੀਆਂ ਕਹਾਣੀਆਂ ਇਸ ਕਹਿ ਲਓ ਵੀ ਨਾਵਲ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦੀਆਂ ਨੇ, ਜੋ ਕਿ ਜ਼ਿੰਦਾ ਦਿਲੀ, ਹਿੰਮਤ, ਦ੍ਰਿੜਤਾ ਉਹਦਾ ਕਹਿ ਲਓ ਵੀ ਇੱਕ ਨਮੂਨਾ ਪੇਸ਼ ਕਰਦੀਆਂ ਨੇ। ਤੇ ਇਹਦੇ ਨਾਲ ਹੀ ਇਹਦੇ ਵਿੱਚ ਇੱਕ ਹੋਰ ਵੀ ਕਹਾਣੀ ਹੈ ਜੋ ਕਿ ਇੱਕ ਨਿੱਕਾ ਜਿਹਾ ਇੱਕ ਪੱਖ ਹੈ, ਇੱਕ ਪਾਰਟ ਹੈ ਇਸ ਸਾਰੀ ਕਿਤਾਬ ਦਾ, ਪਰ ਮੇਰੇ ਮਨ ਨੂੰ ਉਹ ਪਾਰਟ ਬਹੁਤ ਜ਼ਿਆਦਾ ਛੂਹਿਆ ਜਦੋਂ ਮੈਂ ਉਸ ਨੂੰ ਪੜ੍ਹਿਆ। ਇਹ ਪਾਰਟ ਇੱਕ ਔਰਤ ਜਿਹਦਾ ਨਾਮ ਵਾਸੀਲਿਸਾ ਹੈ, ਉਹਦਾ ਹੈ। ਵਾਸੀਲਿਸਾ ਉਸ ਪਿੰਡ ਦੀ ਇੱਕ ਬੁੱਢੀ ਔਰਤ ਹੈ, ਇੱਕ ਕੁਰੱਖਤ ਔਰਤ ਹੈ, ਜਿਹੜੇ ਪਿੰਡ ਦੇ ਲੋਕ ਅਲੈਕਸਈ ਨੂੰ ਬਰਫ਼ ਵਿੱਚੋਂ, ਜੰਗਲਾਂ ਵਿੱਚੋਂ ਲੱਭ ਕੇ ਆਪਣੇ ਪਿੰਡ ਲੈ ਕੇ ਜਾਂਦੇ ਨੇ ਜਦੋਂ ਉਹ ਬਿਲਕੁਲ ਹੀ ਮਰਨ ਦੀ ਕਗਾਰ ਤੇ ਹੁੰਦਾ, ਕਹਿ ਲਓ ਮਰਿਆ ਹੀ ਹੁੰਦਾ, ਬਸ ਇੱਕ ਜ਼ਿੱਦ ਦੇ ਨਾਲ ਖੁਦ ਨੂੰ ਉਸਨੇ ਜਿਉਂਦਾ ਰੱਖਿਆ ਹੁੰਦਾ। ਉਸ ਪਿੰਡ ਦੇ ਲੋਕ ਅਲੈਕਸਈ ਨੂੰ ਆਪਣਾ ਹੀਰੋ ਮੰਨ ਕੇ, ਆਪਣਾ ਇੱਕ ਕਹਿ ਲਓ ਵੀ ਨਾਇਕ ਮੰਨ ਕੇ, ਕਿਉਂਕਿ ਉਹਨਾਂ ਦੇ ਵੱਲੋਂ ਲੜ ਰਿਹਾ ਹੁੰਦਾ, ਤਾਂ ਉਸ ਦੀ ਟਹਿਲ ਸੇਵਾ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਨੇ। ਇਹ ਪਿੰਡ ਦੇ ਲੋਕ ਪਿੰਡ ਵਿੱਚ ਨਹੀਂ ਰਹਿ ਰਹੇ ਹੁੰਦੇ, ਇਹ ਪਿੰਡ ਦੇ ਲੋਕ ਜੰਗਲਾਂ ਵਿੱਚ ਜਰਮਨਾਂ ਤੋਂ ਲੁੱਕ ਕੇ ਰਹਿ ਰਹੇ ਹੁੰਦੇ ਆ। ਅਤੇ ਇਸ ਪਿੰਡ ਦੇ ਵਿੱਚ ਜੋ ਵੀ ਜੋ ਇਨਸ ਜੋ ਕਹਿ ਲਓ ਬਈ ਜੋ ਬਚੇ ਖੁਚੇ ਲੋਕ ਨੇ, ਉਹਨਾਂ ਵਿੱਚ ਬਹੁਤੀਆਂ ਔਰਤਾਂ ਨੇ। ਇਸ ਪਿੰਡ ਦੇ ਮਰਦ ਜਾਂ ਤਾਂ ਜਰਮਨਾਂ ਨੇ ਮਾਰ ਦਿੱਤੇ ਤੇ ਜਿਹੜੇ ਫੌਜ ਵਿੱਚ ਭਰਤੀ ਹੋ ਸਕਦੇ ਸੀ ਉਹ ਫੌਜ ਵਿੱਚ ਭਰਤੀ ਹੋ ਗਏ, ਅਤੇ ਉਸ ਤੋਂ ਇਲਾਵਾ ਜਿਹੜੇ ਫੌਜ ਵਿੱਚ ਭਰਤੀ ਨਹੀਂ ਹੋ ਸਕਦੇ ਸੀ ਉਹ ਗੁਰੀਲਾ ਲੜਾਕਿਆਂ ਵਿੱਚ ਸ਼ਾਮਲ ਹੋ ਕੇ ਫੌਜ ਦੀ ਮਦਦ ਕਰ ਰਹੇ ਹੁੰਦੇ ਨੇ। ਤੇ ਪਿੱਛੇ ਜੋ ਬੁੱਢੇ, ਜੋ ਕਿ ਕਹਿ ਲਓ ਨਾ ਫੌਜ ਵਿੱਚ ਭਰਤੀ ਹੋ ਸਕਦੇ ਸੀ ਨਾ ਗੁਰੀਲਿਆਂ ਵਿੱਚ, ਉਹ ਇਸ ਪਿੰਡ ਦੇ ਸਰਦਾਰ ਥਾਪ ਕੇ ਥਾਪ ਦਿੱਤੇ ਜਾਂਦੇ ਸੀ, ਇਹਨਾਂ ਪਿੰਡਾਂ ਦੇ ਕਹਿ ਲਈਏ ਆਪਾਂ। ਤਾਂ ਉਸ ਪਿੰਡ ਦਾ ਉਹ ਇੱਕ ਤਰ੍ਹਾਂ ਕਹਿ ਲਓ ਤੁਸੀਂ ਬੰਕਰਾਂ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਸੀ, ਲੁੱਕ ਕੇ ਜਰਮਨਾਂ ਤੋਂ, ਆਪਣੇ ਪਿੰਡ ਤੋਂ ਦੂਰ। ਤੇ ਅਲੈਕਸੀ ਨੂੰ ਉੱਥੇ ਲਿਜਾਇਆ ਜਾਂਦਾ, ਉਹਦੀ ਟਹਿਲ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਤ, ਜੰਗ ਕਿੰਨੇ ਬੁਰੇ ਹਾਲਾਤ ਪੈਦਾ ਕਰਦੀ ਹੈ, ਇਹ ਵੀ ਉਦੋਂ ਪਤਾ ਲੱਗਦਾ ਜਦੋਂ ਉਹ ਉਸ ਪਾਇਲਟ ਨੂੰ ਜਿਉਂਦੇ ਰੱਖਣ ਦੇ ਲਈ ਕਹਿ ਲਓ ਵੀ ਖੁਦ ਭੁੱਖਮਰੀ ਦਾ ਸ਼ਿਕਾਰ ਹੋ ਕੇ ਵੀ ਉਸ ਨੂੰ ਆਪਣੇ ਵੱਲੋਂ ਜੋ ਜੋ ਉਹਨਾਂ ਤੋਂ ਸੰਭਵ ਹੁੰਦਾ ਉਸ ਨੂੰ ਖੁਰਾਕ ਦੇਣ ਦੀ ਕੋਸ਼ਿਸ਼ ਕਰਦੇ ਨੇ। ਜਿਵੇਂ ਉਹਦੇ ਵਿੱਚ ਦੱਸਿਆ ਗਿਆ ਕਿ ਇੱਕ ਵਾਰ ਉਸ ਨੂੰ ਇੱਕ ਪਿੰਡ ਦੀ ਔਰਤ ਇੱਕ ਖੰਡ ਦੀ ਡਲੀ ਲੈ ਕੇ ਆਉਂਦੀ ਹੈ, ਖੰਡ ਦੀ ਡਲੀ ਜੋ ਕਿ ਉਹਨਾਂ ਨੇ ਪਿਛਲੇ ਕਿੰਨੇ ਸਮੇਂ ਤੋਂ ਸਾਰੇ ਪਿੰਡ ਨੇ ਨਹੀਂ ਸੀ ਖਾਧੀ।
ਅਤੇ ਉਹ ਖੰਡ ਦੀ ਡਲੀ ਸਪੈਸ਼ਲ ਉਹਦੇ ਲਈ ਲਿਆਂਦੀ ਜਾਂਦੀ ਤਾਂ ਕਿ ਉਸ ਨੂੰ ਇੱਕ ਪੱਤਿਆਂ ਦੀ ਚਾਹ ਦੇ ਵਿੱਚ ਪਾ ਕੇ ਦਿੱਤੀ ਜਾਏ ਕਿ ਪੂਰਾ ਉਸ ਨੂੰ ਤਾਕਤ ਮਿਲੇ, ਉਹ ਜਿਉਂਦਾ ਰਹੇ। ਪਰ ਉਹ ਜਿਉਂ-ਜਿਉਂ ਉੱਥੇ ਸਮਾਂ ਗੁਜ਼ਾਰਦਾ, ਉਹਦੇ ਜਿਉਂਦੇ ਰਹਿਣ ਦੀ ਜੋ ਕਹਿ ਲਓ ਬਈ ਇੱਛਾ ਸ਼ਕਤੀ ਜਾਂ ਉਹਦੇ ਸਰੀਰ ਦੀ ਜੋ ਤਾਕਤ ਹੈ, ਉਹ ਮਰਦੀ ਜਾ ਰਹੀ ਸੀ। ਇਸੇ ਤਰ੍ਹਾਂ ਇੱਕ ਦਿਨ ਉਹ ਵਾਸੀਲਿਸਾ ਜੋ ਔਰਤ ਹੈ, ਕੁਛ ਲੈ ਕੇ ਆਉਂਦੀ ਹੈ, ਖਾਣ ਦੇ ਲਈ ਲੈ ਕੇ ਆਉਂਦੀ ਹੈ, ਜੋ ਕਿ ਪਿੰਡ ਦਾ ਮੁਖੀ ਹੁੰਦਾ ਜਿਹਦੇ ਕੋਲੇ ਅਲੈਕਸਈ ਰੱਖਿਆ ਹੁੰਦਾ। ਅਲੈਕਸਈ ਦੀ ਸੇਵਾ ਬਜ਼ੁਰਗ ਅਤੇ ਉਸ ਦੀ ਨੂੰਹ ਕਰ ਰਹੇ ਹੁੰਦੇ ਨੇ, ਉਸ ਦਾ ਪੁੱਤਰ ਵੀ ਜੰਗ ਵਿੱਚ ਸ਼ਾਮਲ ਹੁੰਦਾ। ਸੋ ਉਹ ਲੈ ਕੇ ਆਉਂਦਾ ਤਾਂ ਉਹ ਉਹਨੂੰ ਪਿੰਡ ਦਾ ਮੁਖੀਆ ਦੱਸਦਾ ਕਿ ਇਹਦੇ ਬਚਣ ਦੇ ਅਸਾਰ ਬਹੁਤ ਘੱਟ ਨੇ, ਬਹੁਤ ਘੱਟ ਨੇ, ਤੇ ਇਹਦੇ ਬਚਣ ਕਿਉਂਕਿ ਇਸ ਨੂੰ ਕੁਝ ਵੀ ਹਜਮ ਨਹੀਂ ਹੁੰਦਾ ਤੇ ਖਾਂਦਾ ਪੀਂਦਾ ਕੁਛ ਨਹੀਂ। ਤਾਂ ਉਹ ਬੇਨਤੀ ਕਰਦਾ, ਜੱਕਦਾ ਜੱਕਦਾ ਵਾਸੀਲਿਸਾ ਨੂੰ ਕਹਿੰਦਾ ਕਿ ਕੁਛ ਹੋ ਸਕਦਾ, ਇਹ ਬਚ ਸਕਦਾ ਜੇਕਰ ਤੂੰ ਉਸ ਨੂੰ ਆਪਣੀ ਮੁਰਗੀ ਦਾ ਸ਼ੋਰਬਾ ਲਿਆ ਕੇ ਦੇ ਦੇਵੇਂ। ਮੁਰਗੀ, ਵਾਸੀਲਿਸਾ ਦੀ ਮੁਰਗੀ, ਪਿੰਡ ਦੀ ਇਕਲੌਤੀ ਮੁਰਗੀ ਜਿਹਦਾ ਨਾਮ ਉਹਨਾਂ ਨੇ ਪਾਰਟੀਜ਼ਾਨਕਾ ਰੱਖਿਆ ਹੁੰਦਾ ਹੈ। ਦਰਅਸਲ ਉਹ ਔਰਤ, ਬੁੱਢੀ ਕੁਰੱਖਤ ਔਰਤ, ਜਦੋਂ ਸਾਰੇ ਪਿੰਡ ਵਿੱਚ ਵੱਸਦੇ ਸੀ ਤਾਂ ਉਸਦੇ ਪਰਿਵਾਰ ਦੇ ਦਸ ਜੀ ਸਨ। ਉਸ ਦਾ ਵੱਡਾ ਪੁੱਤਰ ਕਰਨਲ ਸੀ। ਇਸੇ ਕਰਕੇ ਜਦੋਂ ਜਰਮਨ ਉਸ ਪਿੰਡ ਤੇ ਹਮਲਾ ਕਰਦੇ ਨੇ ਤਾਂ ਸਭ ਤੋਂ ਪਹਿਲਾਂ ਉਸ ਔਰਤ ਦੇ ਸਾਰੇ ਪਰਿਵਾਰ ਨੂੰ ਲੈ ਜਾਂਦੇ ਨੇ, ਕੱਲੀ ਬੁੱਢੀ ਔਰਤ ਨੂੰ ਛੱਡ ਕੇ, ਤੇ ਸਭ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਅਤੇ ਇਸੇ ਤਰ੍ਹਾਂ ਉਹ ਬਾਕੀ ਪਿੰਡ ਦੇ ਬੰਦਿਆਂ ਦੇ ਨਾਲ ਕਰਦੇ ਨੇ। ਇਸ ਦੌਰਾਨ ਉਹ ਪਿੰਡ ਦੀਆਂ ਕਹਿ ਲਓ ਬਈ ਪਸ਼ੂਆਂ ਨੂੰ ਮਾਰਦੇ ਨੇ, ਜੋ ਉੱਥੇ ਮੁਰਗੀਆਂ ਜਾਂ ਬੱਤਖਾਂ ਜੋ ਵੀ ਸਨ ਉਹਨਾਂ ਨੂੰ ਖਾ ਜਾਂਦੇ ਨੇ। ਤੇ ਪਾਰਟੀਜ਼ਾਨਕਾ ਉਸ ਬੁੱਢੀ ਔਰਤ ਦੀ ਇਕਲੌਤੀ ਐਸੀ ਮੁਰਗੀ ਸੀ ਜੋ ਕਿ ਹੁਣ ਉਸ ਉਸ ਕਹਿ ਲਓ ਵੀ ਬੰਕਰ ਵਿੱਚ ਰਹਿ ਰਹੇ ਪਿੰਡ ਦੀ ਇਕਲੌਤੀ ਮੁਰਗੀ ਬਣ ਜਾਂਦੀ ਹੈ ਜੋ ਕਿ ਜ਼ਿੰਦਾ ਸੀ। ਅਤੇ ਲੇਖਕ ਦੱਸਦਾ ਕਿ ਉਹ ਮੁਰਗੀ ਇੰਨੀ ਸਮਾਰਟ ਸੀ ਕਿ ਉਹ ਜਦੋਂ ਵੀ ਜਰਮਨਾਂ ਦੀ ਖੜਾਕ ਸੁਣਦੀ ਸੀ ਤਾਂ ਲੁਕ ਜਾਂਦੀ ਸੀ, ਅਤੇ ਜਦ ਵੀ ਉਸ ਪਿੰਡ ਦਾ ਬੰਦਾ ਕੋਈ ਸਾਹਮਣੇ ਆਉਂਦਾ ਸੀ ਤਾਂ ਬੇਝਿਜਕ ਉਹ ਸਾਹਮਣੇ ਆ ਕੇ ਉੱਥੇ ਫਿਰਦੀ ਰਹਿੰਦੀ ਸੀ, ਜਿਹਨਾਂ ਤੋਂ ਉਹਨੂੰ ਉਸ ਨੂੰ ਕੋਈ ਡਰ ਨਹੀਂ ਸੀ ਲੱਗਦਾ। ਇਹ ਬੁੱਢੀ ਔਰਤ ਦਾ ਇਕਲੌਤਾ ਸਹਾਰਾ ਸੀ ਵਾਸੀਲਿਸਾ ਦਾ। ਅਤੇ ਜਦੋਂ ਬਜ਼ੁਰਗ ਉਸ ਤੋਂ ਉਸ ਬੁੱਢੀ ਔਰਤ ਦੇ ਇਕਲੌਤੇ ਸਹਾਰੇ ਤੇ ਮੀਟ ਦੀ ਮੰਗ ਕਰਦਾ ਹੈ ਇੱਕ ਪਾਇਲਟ ਨੂੰ ਬਚਾਉਣ ਦੇ ਲਈ, ਤਾਂ ਉਹ ਗਾਲਾਂ ਕੱਢਦੀ ਉੱਥੋਂ ਚਲੀ ਜਾਂਦੀ ਹੈ। ਉਸ ਬੁੱਢੀ ਔਰਤ ਜਿਹਦੇ ਪੁੱਤਰ, ਬਚੇ ਹੋਏ ਪੁੱਤਰ ਜੰਗ ਵਿੱਚ ਸਨ, ਦੋ ਪੁੱਤਰ ਜੰਗ ਵਿੱਚ ਸਨ ਤੇ ਜਿਉਂਦੇ ਸਨ ਜਾਂ ਨਹੀਂ ਸਨ ਉਸ ਨੂੰ ਪਤਾ ਨਹੀਂ ਸੀ। ਉਹਦੇ ਲਈ ਜ਼ਿੰਦਗੀ ਦਾ ਇੱਕਮਾਤਰ ਸਹਾਰਾ, ਇੱਕਮਾਤਰ ਨਿਸ਼ਾਨੀ ਉਸਦੇ ਪਰਿਵਾਰ ਦੀ ਉਹ ਮੁਰਗੀ ਹੁੰਦੀ ਹੈ। ਅਲੈਕਸਈ ਵੀ ਇਹ ਪਿਆ ਸੁਣ ਰਿਹਾ ਹੁੰਦਾ ਹੈ। ਬੁੱਢੀ ਔਰਤ ਜਵਾਬ ਦਿੰਦੀ ਹੈ ਅਤੇ ਚਲੀ ਜਾਂਦੀ ਹੈ। ਅਲੈਕਸਈ ਦੀ ਹਾਲਤ ਦਿਨੋਂ ਦਿਨ ਹੋਰ ਨਿੱਘਰਦੀ ਹੈ ਤੇ ਉਹ ਹੋਰ ਮੌਤ ਦੇ ਕਰੀਬ ਹੁੰਦਾ ਜਾਂਦਾ ਹੈ। ਇੱਕ ਦਿਨ ਉਸ ਦੀ ਅੱਖ ਖੁੱਲ੍ਹਦੀ ਹੈ ਤੇ ਉਸ ਨੂੰ ਕੁਸਰ ਮੁਸਰ ਸੁਣਾਈ ਦਿੰਦੀ ਹੈ ਕਿ ਉਸ ਬਜ਼ੁਰਗ ਮੁਖੀਏ ਦੀ ਨੂੰਹ ਦੇ ਨਾਲ ਕੋਈ ਔਰਤ ਉਹਦਾ ਹਾਲ ਪੁੱਛ ਰਹੀ ਹੈ ਅਤੇ ਮੁਖੀਏ ਦੀ ਨੂੰਹ ਉਸ ਨੂੰ ਦੱਸ ਰਹੀ ਹੁੰਦੀ ਹੈ ਕਿ ਇਹਦਾ ਬਚਣਾ ਮੁਸ਼ਕਲ ਹੈ, ਇਹ ਇੰਜ ਨਹੀਂ ਬਚੇਗਾ, ਇਹ ਤਾਂ ਕੁਝ ਖਾਂਦਾ ਹੀ ਨਹੀਂ, ਇਹ ਤਾਂ ਕੁਝ ਪਚਦਾ ਹੀ ਨਹੀਂ, ਦੋ ਚਮਚੇ ਦੁੱਧ ਦੇ ਇਹ ਪੀ ਸਕਦਾ, ਇਹ ਤੋਂ ਵੱਧ ਇਹ ਅੱਧੀ ਰੋਟੀ ਨਹੀਂ ਖਾ ਸਕਦਾ, ਇੱਦਾਂ ਕਿੱਦਾਂ ਜਿਉਂਦਾ ਰਹੇਗਾ? ਤਾਂ ਉਸ ਨੂੰ ਮੂਹਰੋਂ ਇੱਕ ਔਰਤ ਕਹਿੰਦੀ ਹੈ, ਇਹ ਜਿਉਂਦਾ ਰਹੇਗਾ, ਇਹਨੂੰ ਜਿਉਣਾ ਪਏਗਾ, ਆਹ ਦੇਖ ਇਹਦੇ ਲਈ ਅੱਜ ਮੈਂ ਸ਼ੋਰਬਾ ਲੈ ਕੇ ਆਈ ਹਾਂ। ਜਦੋਂ ਉਹ ਸ਼ੋਰਬਾ ਕਹਿੰਦੀ ਹੈ ਤਾਂ ਮੂਹਰੋਂ ਅਲੈਕਸੀ ਦੇ ਕੰਨਾਂ ਵਿੱਚ ਮੁਖੀ ਦੀ ਨੂੰਹ ਦੀ ਇੱਕ ਉੱਚੀ ਆਵਾਜ਼ ਸੁਣਾਈ ਦਿੰਦੀ ਹੈ ਕਿ ਵਾਸੀਲੀਸਾ ਪਾਰਟੀਜ਼ਾਨਕਾ, ਕਿ ਭਾਵ ਤੂੰ ਆਪਣੇ ਜ਼ਿੰਦਗੀ ਦੇ ਇਕਲੌਤੇ ਸਹਾਰੇ, ਆਪਣੇ ਪਰਿਵਾਰ ਦੀ ਇਕਲੌਤੀ ਨਿਸ਼ਾਨੀ ਉਸ ਮੁਰਗੀ ਨੂੰ ਮਾਰ ਦਿੱਤਾ ਪਾਇਲਟ ਨੂੰ ਬਚਾਉਣ ਦੇ ਲਈ। ਤੇ ਸ਼ਾਇਦ ਉਸ ਨੂੰ ਲੱਗਦਾ ਕਿ ਉਹ ਗੱਚ ਭਰ ਆਉਂਦੀ ਹੈ ਉਹਦੀ ਇਹ ਗੱਲ ਸੁਣ ਕੇ, ਪਰ ਉਹ ਬੁੱਢੀ ਔਰਤ ਉਸੇ ਤਰ੍ਹਾਂ ਸਖਤੀ ਦੇ ਵਿੱਚ ਉਸ ਨੂੰ ਕਹਿੰਦੀ ਹੈ, ਬਾਹਲੀ ਗੱਲ ਨਾ ਕਰ, ਆ ਚੱਕ ਤੇ ਉਸ ਨੂੰ ਖਵਾ। ਫਿਰ ਉਹ ਅਲੈਕਸਾਈ ਦੇ ਕੋਲ ਅੰਦਰ ਆਉਂਦੀ ਹੈ ਤੇ ਉਸ ਨੂੰ ਆ ਕੇ ਉਹਦਾ ਹਾਲ ਪੁੱਛਦੀ ਹੈ ਤੇ ਉਸ ਦੇ ਦੱਸਣ ਤੋਂ ਪਹਿਲਾਂ ਹੀ ਉਸ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਲਈ ਮੁਰਗੀ ਦਾ ਸ਼ੋਰਬਾ ਲੈ ਕੇ ਆਈ ਹਾਂ, ਉਸ ਨੂੰ ਖਾ, ਤੈਨੂੰ ਖਾਣਾ ਪਏਗਾ, ਤੈਨੂੰ ਜਿਉਣਾ ਪਏਗਾ। ਅਤੇ ਜਦੋਂ ਜਾਣ ਲੱਗਦੀ ਹੈ ਤਾਂ ਅਲੈਕਸੀ ਕਹਿੰਦਾ ਕਿ ਮੈਂ ਉਸ ਨੂੰ ਸਿਰਫ ਇੰਨਾ ਹੀ ਕਹਿ ਸਕਿਆ ਆਪਣੀ ਕੰਬਦੀ ਆਵਾਜ਼ ਦੇ ਵਿੱਚ ਕਿ ਧੰਨਵਾਦ। ਤੇ ਅੱਗੋਂ ਉਹ ਝੁਰੜੀਆਂ ਵਾਲੀ, ਤਿੱਖੇ ਨੱਕ ਵਾਲੀ ਕਰਖਤ ਔਰਤ ਉਹਦੇ ਵੱਲ ਮੂੰਹ ਕਰਕੇ ਕਹਿੰਦੀ ਹੈ ਕਿ ਧੰਨਵਾਦ ਦੀ ਲੋੜ ਨਹੀਂ, ਮੇਰੇ ਪੁੱਤਰ ਵੀ ਜੰਗ ਵਿੱਚ ਨੇ, ਹੋ ਸਕਦਾ ਮੇਰੇ ਪੁੱਤਰਾਂ ਨੂੰ ਵੀ ਕਿਸੇ ਪਾਰਟੀਜ਼ਾਨਕਾ ਦੀ ਲੋੜ ਹੋਵੇ, ਹੋ ਸਕਦਾ ਉਹਨਾਂ ਨੂੰ ਵੀ ਤਾਕਤ ਦੀ ਲੋੜ ਹੋਵੇ ਤੇ ਉਹਨਾਂ ਨੂੰ ਕੋਈ ਉੱਥੇ ਖਵਾ ਰਿਹਾ ਹੋਵੇ, ਜਿਵੇਂ ਮੈਂ ਇੱਥੇ ਤੈਨੂੰ ਖਵਾ ਰਹੀ ਹਾਂ, ਅਤੇ ਉਹ ਖਾਣਗੇ ਤੇ ਉਹ ਪਿੰਡ ਮੁੜ ਸਕਣਗੇ, ਜਿਵੇਂ ਤੂੰ ਇੱਥੋਂ ਜ਼ਿੰਦਾ ਰਹੇਂਗਾ ਤਾਂ ਆਪਦੇ ਪਿੰਡ ਵਾਪਸ ਮੁੜ ਸਕੇਗਾ। ਇੰਨਾ ਕਹਿੰਦੀ ਹੈ ਤੇ ਉੱਥੋਂ ਚਲੀ ਜਾਂਦੀ ਹੈ। ਜਦੋਂ ਇਹਨਾਂ ਸਤਰਾਂ ਨੂੰ ਮੈਂ ਪੜ੍ਹਿਆ ਤਾਂ ਸੱਚਮੁੱਚ ਮੇਰਾ ਜੋ ਮਨ ਸੀ ਨਾ, ਉਹ ਇੱਕ ਤਰ੍ਹਾਂ ਭਰ ਗਿਆ, ਭਰ ਗਿਆ ਮਨ। ਤੇ ਮਨ ਵਿੱਚ ਬਹੁਤ ਸਾਰੇ, ਤੁਸੀਂ ਕਹਿ ਲਓ ਬਈ ਉਹ ਇੱਕ ਜੋ ਸਾਡੀਆਂ ਭਾਵਨਾਵਾਂ ਦੀਆਂ ਗੁੰਝਲਾਂ ਨੇ ਨਾ, ਉਹ ਖੁੱਲ੍ਹ ਕੇ ਸਾਹਮਣੇ ਆ ਗਈਆਂ ਕਿ ਅਸੀਂ ਇਨਸਾਨ ਬੁਰੇ ਬਹੁਤ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਚੰਗਿਆਈ ਜਿਹਨੇ ਸਾਨੂੰ ਅੱਜ ਤੱਕ ਜ਼ਿੰਦਾ ਰੱਖਿਆ ਸਾਡੇ ਤੇ ਹਾਵੀ ਹੁੰਦੀ ਹੈ ਉਸ ਮੌਕੇ ਜਦੋਂ ਉਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਅਤੇ ਇਹ ਵੀ ਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਅਸੀਂ ਕਿਸੇ ਦੀ ਨਹੀਂ, ਆਪਣੀ ਮਦਦ ਕਰ ਰਹੇ ਹੁੰਦੇ ਹਾਂ। ਜਦੋਂ ਸਾਨੂੰ ਲੱਗਦਾ ਹੈ ਕਿ ਕਿਸੇ ਬੰਦੇ ਨੂੰ ਅੱਜ ਮਦਦ ਦੀ ਲੋੜ ਹੈ, ਤਾਂ ਅਸਲ ਵਿੱਚ ਉਹ ਸਾਨੂੰ ਲੱਗ ਰਿਹਾ ਹੁੰਦਾ ਕਿ ਸਾਨੂੰ ਮਦਦ ਦੀ ਲੋੜ ਸੀ, ਸਾਨੂੰ ਮਦਦ ਦੀ ਲੋੜ ਹੈ, ਸਾਨੂੰ ਕਰਨੀ ਪੈਣੀ ਹੈ, ਕਿਉਂਕਿ ਸਾਨੂੰ ਵੀ ਕਿਸੇ ਦੀ, ਸਾਡੀ ਵੀ ਕਿਸੇ ਨੂੰ ਮਦਦ ਕਰਨੀ ਚਾਹੀਦੀ ਸੀ। ਸਾਨੂੰ ਲੱਗਦਾ ਕੋਈ ਉਦਾਸ ਹੈ, ਉਹਨੂੰ ਖੁਸ਼ ਕਰਨਾ ਚਾਹੀਦਾ, ਤਾਂ ਸਾਨੂੰ ਲੱਗਦਾ ਕਿ ਅਸੀਂ ਵੀ ਕਿਸੇ ਟਾਈਮ ਉਦਾਸ ਸੀ, ਅਸੀਂ ਵੀ ਉਦਾਸ ਹਾਂ, ਸਾਨੂੰ ਵੀ ਕੋਈ ਖੁਸ਼ ਕਰੇ। ਜਿੱਦਾਂ ਉਹ ਬੀਬੀ ਅਲੈਕਸੀ ਦੀ ਮਦਦ ਨਹੀਂ ਸੀ ਕਰ ਰਹੀ, ਉਹ ਆਪਣੀ ਮਦਦ ਕਰ ਰਹੀ ਸੀ। ਅਤੇ ਇਹਦੇ ਨਾਲ ਹੀ ਕਹਿ ਲਓ ਵੀ ਇੱਕ ਹੋਰ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਹੈ ਬਲੀਦਾਨ।
ਕਿ ਕਿੱਦਾਂ ਜੰਗ ਦੇ ਵਿੱਚ ਯੋਧੇ ਜਿਹੜੇ ਆਪਣੇ ਸਰਹੱਦਾਂ ਲਈ ਲੜਦੇ, ਸਰਹੱਦਾਂ ਕੀ ਹੈ ਵੀ ਇੱਕ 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 ਰਾਜਿਆਂ ਉਹਨਾਂ ਦੀ ਜ਼ਿੱਦ ਪਿੱਛੇ ਲੜਦੇ ਆ, ਜਦੋਂ ਮੌਤ ਦੇ ਘਾਟ ਉਤਾਰੇ ਜਾਂਦੇ ਨੇ, ਉਹ ਤਾਂ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੀ ਜ਼ਿੰਦਗੀ ਮੁੱਕ ਜਾਂਦੀ ਹੈ, ਬੇਸ਼ੱਕ ਜਿੰਨੀ ਵੀ ਦਰਦਨਾਕ ਹੋਏ ਅੰਤ ਹੋ ਜਾਂਦਾ। ਉਹਨਾਂ ਦਾ ਬਲੀਦਾਨ ਜੇਕਰ ਵੱਡਾ ਹੈ ਤਾਂ ਉਹਨਾਂ ਤੋਂ ਬਾਅਦ ਅਜਿਹੇ ਲੋਕਾਂ ਦਾ ਬਲੀਦਾਨ ਉਹ ਤੋਂ ਵੱਡਾ ਹੋ ਜਾਂਦਾ ਜਿਨ੍ਹਾਂ ਨੂੰ ਬਲੀਦਾਨ ਦੇ ਲਈ ਜ਼ਿੰਦਾ ਰਹਿਣਾ ਪੈਂਦਾ। ਵੀ ਬਲੀਦਾਨ ਇਕੱਲਾ ਮੌਤ ਨੂੰ ਮਨਜ਼ੂਰ ਕਰਨਾ ਨਹੀਂ ਹੁੰਦਾ, ਜ਼ਿੰਦਗੀ ਦੇਣਾ ਨਹੀਂ ਹੁੰਦਾ। ਕਈ ਵਾਰੀ ਬਲੀਦਾਨ ਜੀਵਨ ਜਿਉਣਾ ਵੀ ਮੰਗ ਲੈਂਦਾ ਹੈ, ਜਿੱਦਾਂ ਕਿ ਅਕਸਰ ਹੁੰਦਾ ਹੈ ਜੰਗ ਦੇ ਵਿੱਚ ਪਿੱਛੇ ਰਹਿ ਗਿਆਂ ਦੇ ਨਾਲ। ਅਤੇ ਦਾਨ, ਦਾਨ ਕਦੇ ਵੀ ਲੱਖਾਂ ਦਾ ਵੱਡਾ ਨਹੀਂ ਹੁੰਦਾ। ਕਈ ਵਾਰੀ ਇੱਕ ਮੁਰਗੀ ਦਾ ਸ਼ੋਰਬਾ ਵੀ ਕਰੋੜਾਂ ਤੋਂ ਬੇਸ਼ਕੀਮਤੀ ਹੋ ਜਾਂਦਾ ਹੈ, ਅੰਮ੍ਰਿਤ ਹੋ ਜਾਂਦਾ ਹੈ, ਦੇਵਤਿਆਂ ਦਾ ਅੰਮ੍ਰਿਤ। ਕਿ ਦਾਨ ਮਾਤਰਾ ਦੇ ਨਾਲ ਕਾਊਂਟ ਨਹੀਂ ਕੀਤਾ ਜਾ ਸਕਦਾ, ਦਾਨ ਲੋੜ ਦੇ ਵੇਲੇ ਕਾਊਂਟ ਹੁੰਦਾ। ਕਿਸੇ ਵੇਲੇ ਕਿਸੇ ਨੂੰ ਕਹੇ ਦੋ ਹਿੰਮਤ ਦੇ ਬੋਲ ਵੀ ਉਹਦੇ ਲਈ ਦਾਨ ਬਣ ਜਾਂਦੇ ਨੇ, ਜਦੋਂ ਉਹ ਹਿੰਮਤ ਦੇ ਬੋਲਾਂ ਦੇ ਸਹਾਰੇ ਦੁਬਾਰਾ ਉੱਠ ਖੜ੍ਹਾ ਹੁੰਦਾ ਹੈ। ਤੇ ਕਿਸੇ ਲਈ ਕਿਸੇ ਨੂੰ ਦਿੱਤਾ ਲੱਖ ਰੁਪਈਆ ਵੀ ਬੇਕਾਰ ਸਾਬਤ ਹੁੰਦਾ ਹੈ। ਸੋ ਇੰਨੀ ਕੁ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਇੱਕ ਕਹਾਣੀ ਦੀ। ਤੁਸੀਂ ਇਸ ਕਹਾਣੀ ਨੂੰ ਸਮਝਿਆ, ਤੁਹਾਨੂੰ ਇਹਨਾਂ ਗੱਲਾਂ ਚੋਂ ਕੀ ਲੱਗਿਆ, ਕੀ ਲੱਗਿਆ ਤੁਸੀਂ ਹੋਰ ਕੀ ਸਿੱਖਿਆ? ਕਿ ਤੁਸੀਂ ਵੀ ਅਸਲੀ ਇਨਸਾਨ ਦੀ ਕਹਾਣੀ ਕਿਤਾਬ ਪੜ੍ਹੀ ਹੈ? ਜੇਕਰ ਪੜ੍ਹੀ ਹੈ ਤਾਂ ਤੁਹਾਨੂੰ ਕਿੱਦਾਂ ਲੱਗੀ? ਆਪਣੇ ਵਿਊ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਸਤਿ ਸ਼੍ਰੀ ਅਕਾਲ ਜੀ।